ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ, ਇਸ ਵਿਸ਼ੇ ਵਿੱਚ ਅਸੀਂ ਤੁਹਾਡੇ ਨਾਲ ਮਹਾਂਪੁਰਖਾਂ ਦੁਆਰਾ ਦੱਸੀ ਗਈ ਸਭ ਤੋਂ ਸੌਖੀ ਜੁਗਤੀ ਸਾਂਝੀ ਕਰਾਂਗੇ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇੱਕ ਸ਼ਬਦ ਦੀ ਸਾਂਝ ਪਾਵਾਂਗੇ। ਇਹ ਸ਼ਬਦ ਜੇਕਰ ਅਸੀਂ ਆਪਣੇ ਕੰਮਕਾਰ ਵਾਲੀ ਜਗ੍ਹਾ ਤੇ ਜਾਂ ਫਿਰ ਦਫ਼ਤਰ ਵਾਲੀ ਜਗ੍ਹਾ ਤੇ ਬੋਲ ਦਿੰਦੇ ਹਾਂ, ਤਾਂ ਸੰਗਤ ਜੀ, ਓਨੀ ਹੀ ਸਾਡੇ ਤੇ ਕਿਰਪਾ ਹੁੰਦੀ ਹੈ, ਓਨੀ ਹੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਕੰਮਾਂ ਵਿੱਚ ਬਰਕਤ ਪਾਉਂਦੇ ਨੇ। ਤਾਂ ਸੰਗਤ ਜੀ, ਕਿਹੜਾ ਉਹ ਸ਼ਬਦ ਹੈ, ਕਿਸ ਤਰ੍ਹਾਂ ਅਸੀਂ ਬੋਲਣਾ ਹੈ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ। ਇਸ ਲਈ ਆਪ ਸਭਨਾਂ ਸੰਗਤਾਂ ਅੱਗੇ ਸਭ ਤੋਂ ਪਹਿਲਾਂ ਇੱਕ ਬੇਨਤੀ ਕਰਾਂਗੇ ਕਿ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾਉਣੀ ਜੀ, ਉਹ ਵੀ ਜ਼ਰੂਰ ਲਗਵਾਉਣਾ, ਕਿਉਂਕਿ ਸੰਗਤ ਜੀ, ਮੈਂ ਗੁਰੂ ਉੱਪਰ ਪੂਰਾ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਅਸੀਂ ਜੇਕਰ ਅੱਜ ਤੋਂ ਹੀ ਇਹ ਸ਼ਬਦ ਬੋਲਣਾ ਸ਼ੁਰੂ ਕਰ ਦਿੱਤਾ, ਤਾਂ ਸੰਗਤ ਜੀ, ਮੰਨ ਕੇ ਚੱਲਣਾ ਕਿ ਉਸੇ ਦਿਨ ਤੋਂ ਹੀ ਸਾਡੇ ਉੱਪਰ ਗੁਰੂ ਮਹਾਰਾਜ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਏਗੀ। ਸੋ ਫਿਰ ਆਓ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਦੇਖੋ ਸੰਗਤ ਜੀ, ਇਹ ਸ਼ਬਦ ਬੋਲਣਾ ਕੋਈ ਵੱਡਾ ਔਖਾ ਕੰਮ ਨਹੀਂ ਹੈ। ਆਪਾਂ ਦਿਨ ਦੇ ਕਿਸੇ ਵੀ ਵਕਤ, ਕਿਸੇ ਵੀ ਵੇਲੇ ਇਸ ਸ਼ਬਦ ਨੂੰ ਬੋਲ ਸਕਦੇ ਹਾਂ। ਇਹ ਸ਼ਬਦ ਅਸੀਂ ਸਵੇਰੇ ਉੱਠਣ ਸਾਰ ਜ਼ਰੂਰ ਬੋਲਣਾ ਹੈ। ਇਹ ਸ਼ਬਦ ਆਪਾਂ ਸਵੇਰੇ ਉੱਠਣ ਸਾਰ ਤਾਂ ਜ਼ਰੂਰ ਬੋਲਣਾ ਹੈ। ਅਤੇ ਜੋ ਸੰਗਤ, ਜੋ ਮੇਰੇ ਵੀਰ ਭੈਣ ਸਵੇਰੇ ਅੰਮ੍ਰਿਤ ਵੇਲੇ ਨਹੀਂ ਉੱਠ ਸਕਦੇ ਹਨ, ਜੋ ਸੰਗਤ ਲੇਟ ਵੀ ਉੱਠਦੀ ਹੈ, ਜੇਕਰ ਉਹ ਵੀ ਉੱਠਣ ਸਾਰ ਇਸ ਸ਼ਬਦ ਨੂੰ ਆਪਣੀ ਜ਼ੁਬਾਨ ਤੋਂ ਬੋਲਣ, ਤਾਂ ਸੰਗਤ ਜੀ, ਉਹਨਾਂ ਉੱਪਰ ਵੀ ਸੱਚੇ ਪਾਤਸ਼ਾਹ ਜੀ ਓਨੀ ਹੀ ਕਿਰਪਾ ਕਰਨਗੇ। ਅਤੇ ਬਾਕੀ ਸੰਗਤ ਜੀ, ਰਾਤ ਨੂੰ ਸੌਣ ਤੋਂ ਪਹਿਲਾਂ ਅਸੀਂ ਇਹ ਸ਼ਬਦ ਬੋਲ ਕੇ ਜ਼ਰੂਰ ਸੌਣਾ ਹੈ। ਪਰ ਇਸ ਦੇ ਨਾਲ ਨਾਲ ਦਿਨ ਦੇ ਵਕਤ ਜਦੋਂ ਵੀ ਤੁਹਾਨੂੰ ਮੌਕਾ ਮਿਲੇ, ਤੁਸੀਂ ਇਸ ਸ਼ਬਦ ਦਾ ਉਚਾਰਨ ਆਪਣੀ ਰਸਨਾ ਤੋਂ ਕਰਦੇ ਜਾਣਾ ਹੈ। ਸੰਗਤ ਜੀ, ਸਭ ਤੋਂ ਵੱਡੀ ਗੱਲ ਹੈ ਕਿ ਮਹਾਂਪੁਰਖ ਜੀ ਇਹ ਕਹਿੰਦੇ ਨੇ ਕਿ ਇਹ ਸ਼ਬਦ ਬੋਲਣ ਲਈ ਕਿਸੇ ਵੀ ਇਸ਼ਨਾਨ ਜਾਂ ਬੈਠਣ ਦੀ ਲੋੜ ਨਹੀਂ ਹੈ।
ਬਿਨਾਂ ਇਸ਼ਨਾਨ ਕਰੇ ਵੀ ਅਸੀਂ ਇਹ ਸ਼ਬਦ ਦਾ ਜਾਪ ਕਰ ਸਕਦੇ ਹਾਂ। ਅਤੇ ਜਦੋਂ ਵੀ ਇਹ ਸ਼ਬਦ ਤੁਹਾਡੀ ਰਸਨਾ ਤੇ ਆਵੇ ਤਾਂ ਸੰਗਤ ਜੀ, ਸਮਝ ਲੈਣਾ ਕਿ ਸਾਡੇ ਦੁੱਖ, ਦਰਦ, ਪਰੇਸ਼ਾਨੀਆਂ ਦੂਰ ਹੋਣ ਵਾਲੀਆਂ ਹਨ। ਸਾਡੇ ਵਾਹਿਗੁਰੂ ਦੀਆਂ ਜੋ ਬਰਕਤਾਂ ਨੇ, ਉਹ ਸਾਡੇ ਤੇ ਹੋਣ ਵਾਲੀਆਂ ਹਨ। ਸੰਗਤ ਜੀ, ਆਪਾਂ ਇਹ ਸ਼ਬਦ ਇਸ ਕਰਕੇ ਜ਼ਰੂਰ ਬੋਲਣਾ ਹੈ। ਸੰਗਤ ਜੀ, ਜਦੋਂ ਵੀ ਤੁਸੀਂ ਇਸ ਵੀਡੀਓ ਨੂੰ ਦੇਖੋਗੇ ਅਤੇ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰੋਗੇ, ਤਾਂ ਉਸੇ ਵਕਤ ਤੋਂ ਹੀ ਤੁਹਾਡਾ ਜੋ ਚੰਗਾ ਵਕਤ ਹੈ, ਉਹ ਸ਼ੁਰੂ ਹੋ ਜਾਵੇਗਾ। ਪਰ ਸੰਗਤ ਜੀ, ਇਹ ਸ਼ਬਦ ਦੇ ਨਾਲ ਅਸੀਂ ਕੁਝ ਪਰਹੇਜ਼ ਵੀ ਕਰਨੇ ਨੇ, ਜਿਵੇਂ ਕਿ ਡਾਕਟਰ ਮਰੀਜ਼ ਨੂੰ ਦਵਾਈ ਦੇਣ ਤੋਂ ਪਹਿਲਾਂ ਪਰਹੇਜ਼ ਦੱਸਦਾ ਹੈ ਅਤੇ ਨਾਲ ਨਾਲ ਉਹ ਦਵਾਈ ਵੀ ਲਾਭ ਅਤੇ ਹਾਨੀ ਬਾਰੇ ਦੱਸਦਾ ਹੈ। ਸੰਗਤ ਜੀ, ਉਸੇ ਤਰ੍ਹਾਂ ਹੀ ਮਹਾਂਪੁਰਖਾਂ ਨੇ ਇਸ ਸ਼ਬਦ ਦੇ ਨਾਲ ਨਾਲ ਕੁਝ ਪਰਹੇਜ਼ ਵੀ ਦੱਸੇ ਹਨ। ਸੋ ਫਿਰ ਸੰਗਤ ਜੀ, ਸਭ ਤੋਂ ਪਹਿਲਾਂ ਪਰਹੇਜ਼, ਸਾਡੇ ਮਨ ਅੰਦਰ ਕਿਸੇ ਪ੍ਰਤੀ ਕੋਈ ਵੀ ਈਰਖਾ ਨਹੀਂ ਹੋਣੀ ਚਾਹੀਦੀ, ਕਿਉਂਕਿ ਈਰਖਾ ਵਿੱਚ ਪਏ ਮਨੁੱਖ ਦੂਸਰੇ ਦਾ ਮਾੜਾ ਸੋਚਣਾ ਸ਼ੁਰੂ ਕਰ ਦਿੰਦੇ ਨੇ ਅਤੇ ਫਿਰ ਉਹ ਦੂਸਰੇ ਦਾ ਮਾੜਾ ਕਰਨਾ ਵੀ ਸ਼ੁਰੂ ਕਰ ਦਿੰਦੇ ਨੇ। ਸੰਗਤ ਜੀ, ਇਹੀ ਈਰਖਾ ਸਾਨੂੰ ਗੁਰੂ ਦੇ ਚਰਨਾਂ ਤੋਂ ਦੂਰ ਵੀ ਕਰਦੀ ਹੈ। ਤਾਂ ਸੰਗਤ ਜੀ, ਭੁੱਲ ਕੇ ਵੀ ਤੁਸੀਂ ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਉਂਕਿ ਸੰਗਤ ਜੀ, ਈਰਖਾ ਰੱਖਣ ਵਾਲਾ ਇਨਸਾਨ ਕਦੇ ਵੀ ਵਾਹਿਗੁਰੂ ਦੀ ਕਿਰਪਾ ਨੂੰ ਹਾਸਿਲ ਨਹੀਂ ਕਰ ਸਕਦਾ। ਸੰਗਤ ਜੀ, ਉਸ ਮਨੁੱਖ ਦਾ ਸਾਰਾ ਹੀ ਵਕਤ ਦੂਸਰੇ ਦੀ ਜ਼ਿੰਦਗੀ ਬਾਰੇ ਚਰਚਾ ਕਰਨ ਵਿੱਚ ਲੰਘ ਜਾਂਦਾ ਹੈ। ਤਾਂ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਈਰਖਾ ਤੋਂ ਪਰਹੇਜ਼ ਕਰਨਾ ਹੈ, ਕਿਉਂਕਿ ਸੰਗਤ ਜੀ, ਕਿਸੇ ਨੂੰ ਵੀ ਜੋ ਵੀ ਮਿਲਦਾ ਹੈ, ਉਹ ਸਭ ਦੇਣ ਵਾਲਾ ਪਰਮਾਤਮਾ ਹੈ ਅਤੇ ਉਹ ਸਭ ਉਹਨਾਂ ਦੀ ਮਿਹਨਤ ਨਾਲ, ਉਹਨਾਂ ਦੇ ਕਰਮਾਂ ਨਾਲ, ਉਹਨਾਂ ਦੀ ਕਿਸਮਤ ਦਾ ਫਲ ਹੁੰਦਾ ਹੈ। ਜੋ ਜਿਸ ਵਿਅਕਤੀ ਤੋਂ ਅਸੀਂ ਈਰਖਾ ਕਰ ਰਹੇ ਹਾਂ, ਉਸ ਨੇ ਸਾਡੇ ਤੋਂ ਭਲਾ ਕੀ ਲੈ ਜਾਣਾ ਹੈ ਅਤੇ ਉਸ ਵਿਅਕਤੀ ਨੇ ਵੀ ਸਾਡਾ ਕੀ ਖਾਧਾ ਹੈ। ਇਸ ਲਈ ਸਾਡੀ ਕਿਸੇ ਵੀ ਵਿਅਕਤੀ ਨਾਲ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਈਰਖਾ ਨਹੀਂ ਹੋਣੀ ਚਾਹੀਦੀ, ਕਿਉਂਕਿ ਸੰਗਤ ਜੀ, ਜ਼ਿਆਦਾਤਰ ਈਰਖਾ ਕਰਨ ਵਾਲਾ ਇਨਸਾਨ ਆਪਣਾ ਹੀ ਨੁਕਸਾਨ ਕਰ ਬੈਠਦਾ ਹੈ। ਅਤੇ ਸੰਗਤ ਜੀ, ਦੂਸਰਾ ਪਰਹੇਜ਼ ਕਿ ਸਤਿਗੁਰ ਸੱਚੇ ਪਾਤਸ਼ਾਹ ਜੋ ਵੀ ਸਾਡੇ ਉੱਪਰ ਕਰਦੇ ਨੇ, ਸਾਨੂੰ ਜੋ ਵੀ ਦਾਤਾਂ ਬਖਸ਼ਿਸ਼ ਕਰਦੇ ਨੇ, ਤਾਂ ਸੰਗਤ ਜੀ, ਉਹਨਾਂ ਦਾਤਾਂ ਦਾ ਅਸੀਂ ਕਦੇ ਵੀ ਹੰਕਾਰ ਨਹੀਂ ਕਰਨਾ।
ਜਿਵੇਂ ਸੰਗਤ ਜੀ, ਵੀਡੀਓ ਦੇ ਸ਼ੁਰੂ ਵਿੱਚ ਦੱਸਿਆ ਹੈ ਕਿ ਅਗਰ ਕੋਈ ਸਾਨੂੰ ਦਾਤ ਮਿਲਦੀ ਹੈ ਤਾਂ ਫਿਰ ਸਾਡੇ ਕਿਸੇ ਸੰਬੰਧੀ ਨੂੰ ਮਿਲਦੀ ਹੈ, ਤਾਂ ਸੰਗਤ ਜੀ, ਉਹ ਸਾਡੇ ਵਾਹਿਗੁਰੂ ਜੀ ਦੀ ਦੇਣ ਹੈ, ਉਹ ਸਾਡੇ ਮਾਲਕ ਦੀਆਂ ਦਿੱਤੀਆਂ ਦਾਤਾਂ ਹਨ। ਇਸ ਵਿੱਚ ਸਾਡਾ ਕੋਈ ਵੀ ਹਿੱਸਾ ਨਹੀਂ ਹੈ। ਪਰ ਫਿਰ ਵੀ ਸੰਗਤ ਜੀ, ਬਹੁਤੇ ਮਨੁੱਖਾਂ ਨੂੰ ਪਤਾ ਨਹੀਂ ਕਿਸ ਗੱਲ ਦਾ ਹੰਕਾਰ ਹੈ, ਕਿਉਂਕਿ ਸੰਗਤ ਜੀ, ਜਦੋਂ ਜਾਣੇ ਅਣਜਾਣੇ ਵਿੱਚ ਅਸੀਂ ਕੁਝ ਚੀਜ਼ਾਂ ਦਾ ਹੰਕਾਰ ਕਰ ਬੈਠਦੇ ਹਾਂ, ਤਾਂ ਸੰਗਤ ਜੀ, ਉਸ ਵਕਤ ਸਮਝ ਲੈਣਾ ਕਿ ਅਸੀਂ ਗੁਰੂ ਚਰਨਾਂ ਤੋਂ ਦੂਰ ਹੋ ਗਏ ਹਾਂ। ਜਿਵੇਂ ਸੰਗਤ ਜੀ, ਕਈ ਮਨੁੱਖਾਂ ਨੂੰ ਆਪਣੇ ਸੋਹਣੇ ਸਰੀਰ ਦਾ ਹੰਕਾਰ ਹੁੰਦਾ ਹੈ, ਸੋਹਣੇ ਰੰਗ ਰੂਪ ਦਾ ਹੰਕਾਰ ਹੁੰਦਾ ਹੈ ਅਤੇ ਫਿਰ ਕਈ ਮਨੁੱਖਾਂ ਨੂੰ ਆਪਣੀ ਧਨ ਦੌਲਤ ਦਾ ਹੰਕਾਰ ਹੁੰਦਾ ਹੈ। ਪਰ ਸੰਗਤ ਜੀ, ਇਹ ਹੰਕਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਵਿੱਚ ਪ੍ਰਵਾਨ ਨਹੀਂ ਹੁੰਦਾ। ਇਸ ਲਈ ਸੰਗਤ ਜੀ, ਕਿਸੇ ਵੀ ਗੱਲ ਦਾ ਹੰਕਾਰ ਨਹੀਂ ਕਰਨਾ ਹੈ। ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਵਿੱਚ ਨਿਮਾਣਿਆਂ ਨੂੰ ਮਾਣ ਮਿਲਦਾ ਹੈ ਅਤੇ ਹੰਕਾਰੀਆਂ ਦਾ ਹੰਕਾਰ ਤੋੜਿਆ ਜਾਂਦਾ ਹੈ। ਸੋ ਸੰਗਤ ਜੀ, ਤੀਜਾ ਪਰਹੇਜ਼, ਤੁਸੀਂ ਕਿਸੇ ਦੀ ਵੀ ਨਿੰਦਿਆ ਨਹੀਂ ਕਰਨੀ। ਸੰਗਤ ਜੀ, ਭਾਵੇਂ ਉਹ ਇਨਸਾਨ ਕਿੰਨਾ ਵੀ ਮਾੜਾ ਹੋਵੇ, ਚਾਹੇ ਉਸ ਵਿੱਚ ਲੱਖ ਬੁਰਾਈਆਂ ਹੋਣ, ਪਰ ਸੰਗਤ ਜੀ, ਸਾਨੂੰ ਇੱਦਾਂ ਕੋਈ ਹੱਕ ਨਹੀਂ ਕਿ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਕਰੀਏ, ਕਿਉਂਕਿ ਬਾਬਾ ਫਰੀਦ ਜੀ ਕਹਿੰਦੇ ਨੇ ਕਿ ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਤਾਂ ਸਮਝ ਲੈਣਾ ਕਿ ਸਾਹਮਣੇ ਵਾਲੇ ਦੀ ਜੋ ਗੰਦਗੀ ਹੈ ਉਹ ਅਸੀਂ ਆਪਣੀ ਜ਼ੁਬਾਨ ਨਾਲ ਸਾਫ਼ ਕਰ ਰਹੇ ਹੁੰਦੇ ਹਾਂ। ਸੋ ਇਸੇ ਲਈ ਸੰਗਤ ਜੀ, ਜਦੋਂ ਵੀ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਜਾਂ ਬੁਰਾਈ ਕਰਦੇ ਹਾਂ ਤਾਂ ਸੰਗਤ ਜੀ, ਅਸੀਂ ਉਸ ਦੇ ਸਾਰੇ ਪਾਪਾਂ ਦੀ ਪੰਡ ਆਪਣੇ ਸਿਰ ਉੱਤੇ ਚੁੱਕ ਲੈਂਦੇ ਹਾਂ। ਇਸੇ ਕਰਕੇ ਨਿੰਦਿਆ ਚੁਗਲੀ ਤੋਂ ਪਰਹੇਜ਼ ਜ਼ਰੂਰ ਕਰਨਾ ਹੈ। ਸੋ ਚੌਥਾ ਪਰਹੇਜ਼ ਸੰਗਤ ਜੀ, ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਹੈ, ਕਿਸੇ ਦਾ ਵੀ ਮਾੜਾ ਨਹੀਂ ਸੋਚਣਾ, ਕਿਉਂਕਿ ਸੰਗਤ ਜੀ, ਅਸੀਂ ਜਿੰਨੀਆਂ ਖੁਸ਼ੀਆਂ ਵੰਡਾਂਗੇ, ਕਿਸੇ ਦੁਖੀ ਵਿਅਕਤੀ ਨੂੰ ਜਿੰਨਾ ਖੁਸ਼ ਰੱਖਾਂਗੇ, ਓਨਾ ਹੀ ਸਾਡਾ ਦੁੱਖ ਉਹ ਪਰਮਾਤਮਾ ਖਤਮ ਕਰੇਗਾ। ਕਿਉਂਕਿ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਸਿਧਾਂਤ ਹੈ ਕਿ ਜੋ ਚੀਜ਼ ਅਸੀਂ ਦੂਸਰਿਆਂ ਬਾਰੇ ਸੋਚਦੇ ਹਾਂ, ਦੂਸਰਿਆਂ ਨੂੰ ਵੰਡਦੇ ਹਾਂ, ਫਿਰ ਉਹੀ ਚੀਜ਼ ਸਾਡੇ ਕੋਲ ਦੁੱਗਣੀ ਹੋ ਕੇ ਵਾਪਸ ਆਉਂਦੀ ਹੈ। ਤਾਂ ਫਿਰ ਸੰਗਤ ਜੀ, ਇਹ ਤਾਂ ਅਸੀਂ ਸੋਚ ਵਿਚਾਰ ਕਰਨੀ ਹੈ ਕਿ ਅਸੀਂ ਦੂਸਰੇ ਵਿਅਕਤੀ ਨੂੰ ਸੁੱਖ ਦੇ ਰਹੇ ਹਾਂ ਜਾਂ ਫਿਰ ਦੁੱਖ ਦੇ ਰਹੇ ਹਾਂ। ਇਸ ਲਈ ਸੰਗਤ ਜੀ, ਸਾਨੂੰ ਹਮੇਸ਼ਾ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ। ਤਾਂ ਫਿਰ ਸੰਗਤ ਜੀ, ਇਹ ਕੁਝ ਪਰਹੇਜ਼ ਸਨ ਜੋ ਅਸੀਂ ਕਰਨੇ ਨੇ। ਅਸੀਂ ਈਰਖਾ ਤੋਂ ਬਚਣਾ ਹੈ, ਹੰਕਾਰ ਤੋਂ ਬਚਣਾ ਹੈ, ਨਿੰਦਿਆ ਚੁਗਲੀ ਤੋਂ ਬਚਣਾ ਹੈ ਅਤੇ ਨਾਲ ਹੀ ਭੁੱਲ ਕੇ ਵੀ ਕਿਸੇ ਦਾ ਦਿਲ ਨਹੀਂ ਦੁਖਾਣਾ ਅਤੇ ਨਾ ਹੀ ਕਿਸੇ ਵਿਅਕਤੀ ਦਾ ਮਾੜਾ ਸੋਚਣਾ ਹੈ। ਸੋ ਫਿਰ ਸੰਗਤ ਜੀ, ਸਵੇਰੇ ਉੱਠਦਿਆਂ ਸਾਰ ਅਤੇ ਸੌਣ ਤੋਂ ਪਹਿਲਾਂ ਅਸੀਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਜਿੰਨਾ ਹੀ ਅਸੀਂ ਮਾਲਕ ਦਾ ਸ਼ੁਕਰਾਨਾ ਕਰਾਂਗੇ, ਓਨਾ ਹੀ ਅਸੀਂ ਗੁਰੂ ਦੇ ਚਰਨਾਂ ਦੇ ਨੇੜੇ ਹੋ ਜਾਵਾਂਗੇ ਅਤੇ ਫਿਰ ਓਨੇ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਨੇੜੇ ਹੋ ਜਾਣਗੇ। ਇਸ ਲਈ ਹਮੇਸ਼ਾ ਹੀ ਸੰਗਤ ਜੀ, ਮਾਲਕ ਦੇ ਸ਼ੁਕਰਾਨੇ ਵਿੱਚ ਰਹਿਣਾ ਹੈ ਅਤੇ ਫਿਰ ਸਾਨੂੰ ਸ਼ੁਕਰਾਨਾ ਕਰਨ ਲਈ ਕਿਸੇ ਵਕਤ ਨੂੰ ਵਿਚਾਰਨ ਦੀ ਕੋਈ ਲੋੜ ਨਹੀਂ ਹੈ। ਸਵੇਰੇ ਉੱਠਣ ਸਾਰ ਸੋਹਣੀ ਬੀਤੀ ਰਾਤ ਦਾ ਸ਼ੁਕਰਾਨਾ ਕਰਨਾ ਹੈ, ਆਪਣੀ ਤੰਦਰੁਸਤੀ ਦਾ ਸ਼ੁਕਰਾਨਾ ਕਰ ਸਕਦੇ ਹਾਂ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰ ਸਕਦੇ ਹਾਂ, ਅਸੀਂ ਆਪਣੇ ਪਰਿਵਾਰ ਲਈ, ਆਪਣੇ ਕਾਰੋਬਾਰ ਲਈ ਮਾਲਕ ਦਾ ਸ਼ੁਕਰਾਨਾ ਕਰ ਸਕਦੇ ਹਾਂ। ਸੰਗਤ ਜੀ, ਹਰ ਘੜੀ ਨਾਲ ਅਸੀਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਹੇ ਵਾਹਿਗੁਰੂ ਜੀ, ਤੁਸੀਂ ਮੈਨੂੰ ਇਸ ਕਾਬਿਲ ਬਣਾਇਆ ਹੈ ਕਿ ਅੱਜ ਮੈਂ ਚਾਰ ਪੈਸੇ ਕਮਾ ਰਿਹਾ ਹਾਂ ਅਤੇ ਫਿਰ ਤੁਹਾਡੀ ਹੀ ਕਿਰਪਾ ਸਦਕਾ ਮੈਂ ਆਪਣੇ ਪਰਿਵਾਰ ਦਾ ਜੋ ਪਾਲਣ ਪੋਸ਼ਣ ਹੈ, ਉਹ ਕਰ ਰਿਹਾ ਹਾਂ। ਸੰਗਤ ਜੀ, ਜਿੰਨਾ ਵੀ ਤੁਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋਗੇ, ਮਾਲਕ ਦੀ ਰਜ਼ਾ ਵਿੱਚ ਰਹੋਗੇ, ਤਾਂ ਓਨਾ ਹੀ ਸਾਡੀ ਕਿਸਮਤ ਦੇ ਜੋ ਬੰਦ ਦਰਵਾਜ਼ੇ ਨੇ, ਉਹ ਖੁੱਲ੍ਹਣੇ ਸ਼ੁਰੂ ਹੋ ਜਾਣਗੇ, ਕਿਉਂਕਿ ਸ਼ੁਕਰਾਨਾ ਕਰਨ ਵਾਲਿਆਂ ਤੇ ਜੋ ਕੁਦਰਤ ਹੈ, ਉਹ ਮਿਹਰਬਾਨ ਹੁੰਦੀ ਹੈ। ਇਸ ਲਈ ਸੰਗਤ ਜੀ, ਵਾਧੂ ਦੇ ਗਿਲੇ ਸ਼ਿਕਵੇ ਛੱਡ ਕੇ ਜੋ ਰੱਬ ਨੇ ਬਖਸ਼ਿਆ ਹੈ, ਉਸ ਦਾ ਸ਼ੁਕਰਾਨਾ ਕਰਨਾ ਹੈ। ਸਾਨੂੰ ਹਰ ਵਕਤ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਸੰਗਤ ਜੀ, ਜੇ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰਨਾ ਅਤੇ ਸ਼ੇਅਰ ਕਰਨਾ, ਨਾਲ ਹੀ ਨਾਲ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਵੀ ਦੱਸਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।